ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰiyat ਨਾਲ ਹੋਵੋਗੇ ਹਰ ਸਿਮਰਤ ਕੌਰ ਨੇ ਇੱਕ ਗੱਲ ठान ਲਈ ਹੈ ਕਿ ਵਿਕਰਮ ਸਿੰਘ ਮਜੀਠੀਆ ਨੂੰ ਬਾਹਰ ਲਿਆ ਕੇ ਰਹਿਣਾ ਹੈ ਹੁਣ ਵਿਕਰਮ ਸਿੰਘ ਮਜੀਠੀਆ ਨੂੰ ਬਾਹਰ ਲਿਆਉਣ ਵਾਸਤੇ ਸੀਐਮ ਭਗਵੰਤ ਮਾਨ ਦੇ ਖਿਲਾਫ ਕਿਹੜੀ ਨਵੀਂ ਚਾਲ ਚੱਲੀ ਜਾ ਰਹੀ ਹੈ ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਨਾਲ ਹੀ ਨਾਲ ਪੰਜਾਬੀ ਸਿੰਗਰ ਮਨਕੀਰਤ ਔਲਖ ਦੀ ਹਕੀਕਤ ਵੀ ਜਾਣਾਂਗੇ ਕਿਉਂਕਿ ਪੰਜਾਬ ਦੇ ਲੋਕ ਜਿਹੜਾ ਵਾ ਉਹ ਮਨਕੀਰਤ ਔਲਖ ਦੇ ਬਾਰੇ ਕੀ ਕਹਿ ਰਹੇ ਹੈਗੇ ਹੈ ਇਹ ਜਾਣ ਕੇ ਤੁਸੀਂ ਹੈਰਾਨ ਹੋ ਜਾਵੋਗੇ ਚੱਲ ਕੇ ਵੀਡੀਓ ਦੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਹੈ ਜਿੰਮੇ ਕੇ ਪੰਜਾਬ ਦੇ ਅੰਦਰ ਹਰਸਿਮਰਤ ਕੌਰ ਬਾਦਲ ਨੇ ਬਹੁਤ ਵੱਡੀ ਚਲਾਕੀ ਖੇਡ ਦਿੱਤੀ ਹੈ ਪੰਜਾਬ ਦੇ ਲੋਕਾਂ ਦੇ ਨਾਲ ਯਾਨੀ ਵਿਕਰਮ ਸਿੰਘ ਮਜੀਠੀਆ ਆਪਣੇ ਭਰਾ ਨੂੰ ਘੜਾਉਣ ਦੇ ਲਈ ਪੰਜਾਬ ਦੇ ਅੰਦਰ ਪੂਰੀ ਤਰ੍ਹਾਂ ਜਾਨੀ ਉਹਨੇ ਇੱਕ ਐਸੀ ਗੇਮ ਖੇਡ ਦਿੱਤੀ ਹੈ ਪੰਜਾਬ ਦੇ ਲੋਕਾਂ ਨੂੰ ਪਤਾ ਵੀ ਨਹੀਂ ਚਲਿਆ ਕਿ ਵਿਕਰਮ ਸਿੰਘ ਮਜੀਠੀਆ ਨੂੰ ਘੜਾਉਣ ਦੇ ਲਈ ਸੁਖਵੀਰ ਸਿੰਘ ਬਾਦਲ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਨੇ ਕਿਵੇਂ ਗੇਮ ਖੇਡੀ ਹੈ ਕਿਵੇਂ ਚਲਾਕੀ ਖੇਡ ਦਿੱਤੀ ਹੈ ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਉਸ ਤੋਂ ਵੀ ਵੱਡੀ ਖਬਰ ਜਿਹੜੀ ਕਿ ਮਨਕੀਰ ਤਾਲਖ ਨੂੰ ਲੈ ਕੇ ਆ 5 ਕਰੋੜ ਦਾ ਐਲਾਨ ਕੀਤਾ ਸੀ ਹਰ ਪੀੜਤਾਂ ਦੇ ਲਈ ਇਹ ਤੁਸੀਂ ਸਾਰਿਆਂ ਨੇ ਅਕਸਰ ਖਬਰ ਸੁਣੀ ਆ ਕਹਿੰਦੇ ਜੀ ਕਈ ਸਾਰੇ ਦਾ ਟਰੈਕਟਰ ਬੰਨ ਰਹੇ ਨੇ ਬਹੁਤ ਸਾਰੇ ਪੈਸੇ ਨਕਦੀ ਦੇ ਰੂਪ ਦੇ ਵਿੱਚ ਦੇਣੇ ਨੇ ਔਰ ਹਰ ਪੀੜਤਾਂ ਦੀ ਮਦਦ ਕਰਨੀ ਆ ਔਰ ਕਹਿੰਦੇ ਜੀ ਹੁਣ ਵੱਡੇ ਮਨਕੀਰਤ ਦਾਨੇ ਦੀ ਹਵਾ ਨਿਕਲ ਚੁੱਕੀ ਆ ਮੈਨੇ ਘਰਿਆ ਅੱਜ ਵੀ ਖਬਰ ਦੇ ਵਿੱਚ ਤੁਸੀਂ ਖੁਦ ਸੁਣੋਗੇ ਕਿਉਂਕਿ ਮਨਕੀਰ ਤੌਣਖ ਨੇ ਟਰੈਕਟਰਾਂ ਦੀ ਬਾਤ ਵੱਡੇ ਪੱਧਰ ਦੇ ਉੱਤੇ ਸੇਵਾ ਕੀਤੀ ਏ ਪੂਰਾ ਪੰਜਾਬ ਜਾਣਦਾ ਪਰ ਇੱਕ ਪਾਸੇ ਨਾਕਾਮ ਰਹੇ ਗਏ ਨੇ ਇਹ ਗੱਲ ਵੀ ਸੱਚ-ਸਾਬਤ ਹੋ ਚੁੱਕੀ ਆ ਯਾਨੀ ਮਨਕੀਰ ਤੌਣਖ ਨੇ ਐਲਾਨ ਕੀਤਾ ਸੀ ਕਿ ਭਾਈ ਅਸੀਂ ਹਰ ਪੀੜਤਾ ਨੂੰ ਯਾਨੀ ਮਦਦ ਦੇਵਾਂਗੇ ਪੰਜਾਬ ਦੇ ਅੰਦਰ ਬਹੁਤ ਸਾਰਾ ਨੁਕਸਾਨ ਹੋ ਗਿਆ ਬਹੁਤ ਸਾਰੇ ਗਰੀਬਾਂ ਦੇ ਘਰਵਾ ਟੁੱਟ ਗਏ ਨੇ ਔਰ ਬੇਕਾਰ ਹੋ ਗਏ ਸੀ ਔਰ ਅੱਜ ਪੰਜਾਬ ਦੇ ਅੰਦਰ ਮਨਕੀਰ ਤਾਲ ਤੋਂ ਲੈ ਕੇ ਜਿਹੜੀ ਖਬਰ ਹੈ ਉਹਦੇ ਫੈਨਸ ਨੂੰ ਬਹੁਤ ਵੱਡਾ ਧੱਕਾ ਲੱਗਣ ਵਾਲਾ ਹੈ ਕਿਉਂਕਿ ਉਹਨਾਂ ਨੇ ਆਪਣੀ ਜ਼ੁਬਾਨ ਦੇ ਵਿੱਚੋਂ ਇਹ ਦਾਵਾ ਕੀਤਾ ਸੀ ਕਿ 5 ਕਰੋੜ ਰੁਪਈਆ ਅਸੀਂ ਪੰਜਾਬ ਦੇ ਅੰਦਰ ਮਦਦ ਕਰਾਂਗੇ ਜੇਕਰ ਮਦਦ ਕਹਿੰਦੇ ਕਰਨੀ ਸੀ ਤਾਂ ਗਰੀਬ ਲੋਕਾਂ ਦੀ ਕਰਦੇ ਉਹਨਾਂ ਨੇ ਕਿਸਾਨਾਂ ਦਾ ਪੱਖ ਪੂਰਦੇ ਹੋਇਆ ਟਰੈਕਟਰ ਕਿਸਾਨਾਂ ਨੂੰ ਵੰਡ ਦਿੱਤੇ ਨੇ ਔਰ ਉਸ ਤੇ ਜਿਹੜੀ ਖਬਰ ਬੜੀ ਹੀ ਅਹਿਮ ਹੈ ਦੋਮੇ ਖਬਰਾਂ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਪਹੁੰਚੇ ਪਹਿਲੀ ਖਬਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਹਰਸਿਮਰਤ ਕੌਰ ਬਾਦਲ ਨੇ ਪੰਜਾਬ ਦੇ ਲੋਕਾਂ ਨੂੰ ਕਿਵੇਂ ਵਰਗਣਾ ਕੇ ਆਪਣੇ ਪਿੱਛੇ ਲਾ ਲਿਆ ਆਪਣੇ ਭਰਾ ਮਜੀਠੀਆ ਨੂੰ ਘਰਾਉਣ ਦੇ ਲਈ ਦੇਖੋ ਇੱਕ ਡੂੰਗੀ ਚਾਲ ਜਿਹੜੀ ਮੈਂ ਤੁਹਾਡੇ ਸਾਹਮਣੇ ਖਬਰ ਧਰਨ ਜਾ ਰਿਹਾ ਇਸ ਕਹਾਣੀ ਦੇ ਪਿੱਛੇ ਲੱਗੇ ਚੱਲਦਾ ਕਿ ਜਦੋਂ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੁੰਦੀ ਹੈ ਉਸੇ ਦਿਨ ਤੋਂ ਸੁਖਵੀਰ ਸਿੰਘ ਬਾਦਲ ਹਰ ਸਿਮਰਤ ਕੌਰ ਬਾਦਲ ਉਹਨਾਂ ਨੇ ਦੋਵਾਂ ਨੇ ਐਲਾਨ ਕਰ ਦਿੱਤਾ ਸੀ ਕਹਿੰਦੇ ਜੀ ਪੰਜਾਬ ਦੇ ਲੋਕ ਸੜਕਾਂ ਤੇ ਆ ਜਾਣ ਪਰ ਕੋਈ ਵੀ ਪੰਜਾਬੀ ਸੜਕਾਂ ਤੇ ਨਹੀਂ ਗਏ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਉਹ ਫਿਰ ਕਹਿੰਦੇ ਆ ਨਾ ਕਹਿੰਦੇ ਸਿੱਧੀ ਉਂਗਲੀ ਦੇ ਨਾਲ ਕਿਉਂ ਨਹੀਂ ਨਿਕਲਦਾ ਤਾਂ ਕਹਿੰਦੇ ਟੇਢੀ ਕਰਨੀ ਪੈਂਦੀ ਆ ਸੋ ਉਹਨਾਂ ਨੇ ਕਰ ਦਿੱਤੀ ਆ ਤਾਂ ਪੰਜਾਬ ਦੇ ਲੋਕਾਂ ਨੂੰ ਸਿੱਧੇ ਤੌਰ ਤੇ ਅਪੀਲ ਕਰਨੀ ਚਾਹੀਦੀ ਪੰਜਾਬ ਦੇ ਲੋਕਾਂ ਨੇ ਗੱਲ ਨਹੀਂ ਮੰਨੀ ਤਾਂ ਹੁਣ ਹਰ ਸਿਮਰਤ ਕੌਰ ਬਾਦਲ ਔਰ ਦੂਜੇ ਪਾਸੇ ਉਹਨਾਂ ਦੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕਿਵੇਂ ਰਣਨੀਤੀ ਬਣਾ ਕੇ ਵਿਕਰਮ ਸਿੰਘ ਮਜੀਠੀਆ ਨੂੰ ਘੜਾਉਣ ਦਾ ਇੱਕ ਬਾਦ ਵੱਡੀ ਚੜਾਕੀ ਦੇ ਨਾਲ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਾਲ ਬਣੋ ਦਿੱਤਾ ਤੇ ਪੰਜਾਬ ਦੇ ਲੋਕਾਂ ਨੂੰ ਪਤਾ ਵੀ ਨਹੀਂ ਚਲਿਆ ਆ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਮਨਕੀਰਤ ਸਿੰਘ ਆਲਖ ਦੀ ਜਿਹੜੀ ਵੀਡੀਓ ਆ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਨਾਨ ਕੀਤਾ ਸੀ ਉਹਨਾਂ ਨੇ ਪਰ ਉਹਨਾਂ ਦੀ ਹਵਾ ਨਿਕਲ ਚੁੱਕੀ ਹੈ ਗੱਲ ਸੱਚ ਹੈ ਸੁਣੋ ਨਾਟਕ ਕਰਦਾ ਸਵੇ ਤੇ ਤੁਸੀਂ ਉਹਨੂੰ ਕੋਈ 50 ਰੁਪਏ ਨਾਲ ਚ ਦਿੰਦੇ ਕੋਈ 100 ਰੁਪਏ ਨਾਲ ਚ ਦਿੰਦੇ ਤੇ ਬੜਾ ਸਾਇਆ ਵੀ ਬੜਾ ਹੱਸੇ ਅਸੀਂ ਤੇਰੀਆਂ ਗੱਲਾਂ ਸੁਣ ਕੇ ਪਰ ਅਸੀਂ ਨਾਲ ਉਹ ਨਾਲ ਚ 50 ਵੀ ਵੜਾਤਾ ਤੇ ਸੁਣ ਲੋ ਕੀ ਬਣ ਗਿਆ ਇਹ ਲੋਕ ਨਜ਼ਰਮ ਨਹੀਂ ਕਰਦੇ ਅਸੀਂ ਮੁੱਖ ਮੰਤਰੀ ਬੰਨਾ ਇਹ ਭੰਡ ਨਹੀਂ ਬਣ ਸਕਦਾ ਸੀ ਮੁੱਖ ਮੰਤਰੀ ਪਰ ਲੋਕ ਪੰਜਾਬ ਦੇ ਭੋਲੇ ਸੀ ਤੇ ਬੀਬੀਆਂ ਦਾ ਖਾਸ ਕਰਕੇ ਥੋੜੀਆਂ ਨਿਕਲੀਆਂ ਹਰ ਬੀਬੀ ਨੂੰ ਕਹਿੰਦੇ ਹਜ਼ਾਰ-ਹਜ਼ਾਰ ਰੁਪਈਆ ਦੇਉਂਗਾ ਵੱਡਾ ਲੈ ਲਿਆ 30000 ਰੁਪਇਆ ਉਹ ਤਾਂ ਉਦਲੀਆ ਕੱਲਾ ਮਾਰਦਾ ਉਹ ਉਹ ਗੱਲ ਤੇ ਨਹੀਂ ਆਉਂਦਾ ਜਿਹੜੀ ਤੇ ਆਉਂਗਾ ਤਾਂ ਹੈਗੇ ਨਹੀਂ ਕਿਤਾਬ ਤੇ ਆਉਂਗਾ ਤਾਉ ਕਰਕੇ ਨਿਕਲ ਜਾਓ ਤਾਂ ਸੁਣ ਲਿਓ ਪੰਜਾਬ ਵਾਲੇ ਇਹ ਉਹੀ ਔਰਤ ਹੈ ਜਿਹਦੀ ਵੀਡੀਓ ਮੈਂ ਕੱਲ ਵੀ ਪਾ ਚੁੱਕਿਆ ਪਰਸੋਂ ਵੀ ਪਾ ਚੁੱਕਿਆ ਜੈਨਨੀ ਹਰਸਿਮਰਤ ਕੌਰ ਬਾਦਲ ਨੇ ਇਹ ਔਰਤ ਨੂੰ ਵੱਡੇ ਪੱਦਰ ਦੇ ਉੱਤੇ ਮੋਟੀ ਰਕਮ ਦੇ ਕੇ ਖਰੀਦਿਆ ਤਾਂ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਕਰ ਦਿੱਤੇ ਆ ਪੰਜਾਬ ਦੇ ਲੋਕਾਂ ਨੂੰ ਬੜੀ ਚਲਾਕੀ ਦੇ ਨਾਲ ਮੈਂ ਪਹਿਲਾਂ ਸ਼ੁਰੂਆਤ ਦੇ ਵਿੱਚ ਕਿਹਾ ਬੜੀ ਚਲਾਕੀ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਇਹ ਔਰਤਾਂ ਨੇ ਪਿੱਛੇ ਰੋਣਾ ਸ਼ੁਰੂ ਕਰ ਦਿੱਤਾ ਪਰ ਪੰਜਾਬ ਦੇ ਲੋਕ ਬੜੇ ਸਿਆਣੇ ਨੇ ਬੜੇ ਸਿਆਣੇ ਨੇ ਇਹਨਾਂ ਬਾਦਲਾਂ ਤੇ ਇਹਨਾਂ ਦੇ ਚਮਚਿਆਂ ਦੇ ਪਿੱਛੇ ਕੋਈ ਪੰਜਾਬ ਦੀ ਭੈਣ ਨਾ ਕੋਈ ਮਾਂ ਨਾ ਬਜ਼ੁਰਗ ਨਾ ਬੱਚਾ ਕੋਈ ਨਹੀਂ ਲੱਗਦਾ ਇਹਨਾਂ ਦੀ ਹਵਾ ਫੇਰ ਤੋਂ ਨਿਕਲਣੀ ਹੈ ਪੰਜਾਬ ਦੇ ਲੋਕਾਂ ਨੂੰ ਇਨਾ ਵਰਗ ਲਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਕਰ ਰਹੇ ਨੇ ਕਹਿੰਦੇ ਜੀ ਮੁੱਖ ਮੰਤਰੀ ਬਣਨ ਦੇ ਕਾਬਿਲ ਹੀ ਨਹੀਂ ਸੀਗਾ ਭਗਵੰਤ ਮਾਨ ਇਹਦਾ ਦੋਚਕਲੇ ਸੁਣਾਉਣ ਵਾਲਾ ਸੀ ਦੇਖੋ ਇਹਨਾਂ ਨੂੰ ਐ ਲੱਗ ਰਿਹਾ ਕਹਿੰਦੇ ਜੀ ਸਾਨੂੰ ਜਿਹੜੀ ਰਾਜਨੀਤੀ ਬਖਸ਼ਿਸ਼ ਹੋਈ ਹੈ ਪੰਜਾਬ ਦੇ ਵਿੱਚ ਲੁੱਟ ਖਸੁੱਟ ਅਸੀਂ ਕਰਨੀ ਸੀ ਇਹ ਸਾਨੂੰ ਪ੍ਰਮਾਤਮਾ ਨੇ ਬਖਸ਼ੀ ਹੈ ਹੋਰ ਬੰਦਾ ਨਹੀਂ ਕਰ ਸਕਦਾ ਪਰ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੇ ਬਦਲ ਦਿੱਤਾ ਸੀ ਬਾਈ ਦੇ ਵਿੱਚ ਉਹ ਲੋਕਾਂ ਨੂੰ ਹੁਣ ਸਹਿਣਾ ਔਖਾ ਹੋ ਗਿਆ ਜਿਹੜੇ ਇਹ ਬਾਦਲ ਕੇ ਨੇ ਇਹਨਾਂ ਦੇ ਚਮਚੇ ਬਹੁਤ ਸਾਰੇ ਖੜੇ ਹੋ ਗਏ ਨੇ ਪੰਜਾਬ ਦੇ ਵਿੱਚ ਦਰਸਲ ਦੇ ਵਿੱਚ ਕਰ ਕਿਉਂ ਰਹੇ ਨੇ ਸਭ ਤੋਂ ਵੱਡਾ ਸਵਾਲ ਇਹ ਆ ਇਹ ਕਿਉਂ ਕਰ ਰਹੇ ਨੇ ਕਿਉਂਕਿ ਸਿੱਧੇ ਤੌਰ ਤੇ ਇਹਨਾਂ ਨੇ ਅਪੀਲ ਕੀਤੀ ਸੀ ਕਿ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਬੰਦ ਹੈ ਭਗਵਾਨ ਤੇ ਮਾਨ ਨੇ ਸਾਡੇ ਮਜੀਠੀਆ ਦੇ ਉੱਤੇ ਐਕਸ਼ਨ ਕਰ ਦਿੱਤਾ ਪੰਜਾਬ ਦੇ ਲੋਕਾਂ ਨੂੰ ਸੱਦਾ ਦਿੱਤਾ ਪੰਜਾਬ ਦੇ ਲੋਕ ਸੜਕਾਂ ਤੇ ਨਹੀਂ ਨਿਕਲੇ ਬਲਕਿ ਉਲਟਾ ਬਿਕਰਮ ਸਿੰਘ ਮਜੀਠੀਏ ਦਾ ਸਰਵੇ ਹੋਇਆ ਇੱਕ ਨਿਊਜ਼ ਚੈਨਲ ਤੇ ਲੋਕ ਕਹਿੰਦੇ ਜੀ ਇਹਨੂੰ ਫਾਸੀ ਦੇ ਦਿਓ ਇਹਨੂੰ ਕਾਲੇ ਪਾਣੀ ਭੇਜ ਦੇ ਉਹ ਡੂਬਰੂ ਗਣ ਦੇ ਵਿੱਚ ਬੰਦ ਕਰ ਦਿਓ ਲੋਕਾਂ ਦਾ ਹਰ ਸਰਵੇ ਸੀ ਪੰਜਾਬ ਦੇ ਜਿਹੜੇ ਲੋਕ ਨੇ ਤਾਂ ਉਲਟਾ ਫੇਰ ਇਹਨਾਂ ਨੇ ਗੇਮ ਘੁਮਾ ਦਿੱਤੀ ਕਹਿੰਦੇ ਜੀ ਹੁਣ ਇਸ ਤਰ੍ਹਾਂ ਨੀਤੀ ਦੇ ਨਾਲ ਸਿੱਧੇ ਤੌਰ ਤੇ ਲੋਕਾਂ ਆਖੇ ਨਹੀਂ ਲੱਗਦੇ ਇਹਨਾਂ ਨੇ ਆਪਣੇ ਮੂੰਹ ਦੇ ਵਿੱਚੋਂ ਕਹਿਣਾ ਬੰਦ ਕਰ ਦਿੱਤਾ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਲੋਕ ਖਰੀਦ ਕੇ ਮੁੱਖ ਮੰਤਰੀ ਦੇ ਖਿਲਾਫ ਕਰ ਦਿੱਤੇ ਬਿਕਰਮ ਸਿੰਘ ਮਜੀਠੀਆ ਨੂੰ ਕਢਾਉਣ ਦੇ ਲਈ ਇੱਕ ਵੱਡੇ ਯਤਨ ਦੇ ਨਾਲ ਵੱਡੀ ਤਿਆਰੀ ਦੇ ਨਾਲ ਹਰਸਿਮਰਤ ਕੌਰ ਬਾਦਲ ਨੇ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾਉਣਾ ਸ਼ੁਰੂ ਕਰ ਦਿੱਤਾ ਪਰ ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਨੇ ਨਾਟਕ ਜ਼ਰੂਰ ਦੇਖ ਰਹੀ ਨੇ ਪਰ ਇਹਨਾਂ ਦੇ ਪਿੱਛੇ ਕੋਈ ਨਹੀਂ ਜਾਂਦਾ ਇਹ ਤਾਂ ਇਹੀ ਗੱਲ ਹਰਸਿਮਰਤ ਕੌਰ ਬਾਦਲ ਦੀ ਮਜੀਠੀਆ ਨੂੰ ਕਢਾਉਣ ਦੇ ਲਈ ਬਹੁਤ ਸਾਰਾ ਪ੍ਰਿਆਸ ਚੱਲ ਰਿਹਾ ਹੈ ਦੂਜੇ ਪਾਸੇ ਆਜੋ ਮਨਕੀਰ ਤੌਲਖ ਇੱਕ ਪੰਜਾਬੀ ਸਿੰਗਰ ਨੇ ਸਾਰੇ ਪੰਜਾਬੀ ਜਾਣਦੇ ਨੇ ਉਹਨਾਂ ਨੇ 5 ਕਰੋੜ ਦਾ ਅਨਾਉਂਸਮੈਂਟ ਕੀਤੀ ਸੀ ਉਸ ਤੋਂ ਬਾਅਦ ਕਹਿੰਦੇ ਜੀ ਉਹਨਾਂ ਨੇ ਟਰੈਕਟਰ ਕੱਲੇ ਜੱਟਾਂ ਨੂੰ ਕੱਲੇ ਕਿਸਾਨਾਂ ਨੂੰ ਵੰਡੇ ਨੇ ਕਿਹੜੇ ਗਰੀਬ ਦੇ ਕੋਠੇ ਦੇ ਵਾਸਤੇ ਪੈਸੇ ਦਿੱਤੇ ਨੇ ਸਾਬਤ ਕਰਨ ਉਹ ਪੰਜਾਬ ਦੇ ਲੋਕਾਂ ਨੇ ਰੌਲਾ ਪਾ ਰੱਖਿਆ ਕਹਿੰਦੇ ਜੀ ਜੇਕਰ ਮਦਦ ਕਰਨੀ ਸੀ ਗਰੀਬ ਵਰਗ ਦੇ ਲੋਕਾਂ ਦੀ ਮਦਦ ਕਰਨੀ ਸੀ ਨਾ ਕਿ ਕਿਸੇ ਜ਼ਿਮੀਂਦਾਰ ਦੀ ਕਿਉਂਕਿ ਜ਼ਿਮੀਂਦਾਰ ਆ ਜਿਹੜੇ ਆਲ ਰੈਡੀ ਉਹਨਾਂ ਕੋਲ ਜ਼ਮੀਨ ਆ ਜਿਹੜੇ ਗਰੀਬਾਂ ਕੋਲ ਜ਼ਮੀਨ ਵੀ ਹੈ ਨਹੀਂ ਉਹਨਾਂ ਦੀ ਕੋਈ ਦੱਬੀ ਵੀ ਨਹੀਂ ਗਈ ਖੁਦ ਉਹਨਾਂ ਦੇ ਏਨੇ ਏਨੇ ਘਰ ਸੀ ਉਹ ਦੱਬੇ ਕੁਚਲੇ ਗਏ ਟੁੱਟ ਗਏ ਤਾਂ ਉਹਨਾਂ ਲੋਕਾਂ ਦੀ ਹਾਲਤ ਕੀ ਹੋਣੀ ਹੈ ਇਹ ਗੱਲ ਸਮਝ ਕੇ ਦੇਖਣੀ ਚਾਹੀਦੀ ਹੈ ਹਾਜੇ ਮਦਦ ਕਰਨੀ ਸੀ ਵੱਡੇ ਪੱਦਰ ਤੇ ਕਰ ਦਿੰਦੇ ਕਿਸੇ ਹੋਰ ਪ੍ਰਕਾਰ ਕਰ ਦਿੰਦੇ ਪਰ ਗਰੀਬ ਲੋਕਾਂ ਨੂੰ ਜਿਹੜਾ ਧੱਕਾ ਲੱਗਿਆ ਕਹਿੰਦੇ ਜੀ ਉਹਨੇ ਕੱਲਾ ਪੱਖ ਪੂਰੇ ਜੱਟਾਂ ਦਾ ਇਹ ਗੱਲ ਸਾਫ਼ ਹੈ ਇਹ ਮੈਂ ਨਹੀਂ ਪੂਰਾ ਪੰਜਾਬ ਕਹਿ ਰਿਹਾ ਵਿਰੋਧ ਖੁਦ ਖੜਾ ਕਰਵਾ ਲਿਆ ਮਨਕੀਰ ਤੌਲਖ ਨੇ ਬਹੁਤ ਵੱਡਾ ਰੌਲਾ ਪੈ ਗਿਆ ਕਹਿੰਦੇ ਜੀ ਟਰੈਕਟਰਾਂ ਦੀ ਸੇਵਾ ਕੀਤੀ ਐ ਹੋਰ ਕਿਹੜੀ ਸੇਵਾ ਕਰਤੀ ਪੰਜਾਬ ਦੇ ਅੰਦਰ ਵੱਡੇ ਦਾਨੀ ਦੀ ਕਹਿੰਦੇ ਜੀ ਹਵਾ ਨਿਕਲ ਗਈ ਐ ਇਹ ਪੰਜਾਬ ਦੇ ਅੰਦਰ ਚਰਚਾ ਚੱਲ ਰਹੀ ਐ ਪੰਜਾਬ ਦੇ ਲੋਕਾਂ ਦੇ ਵਿੱਚ ਤਾਂ ਜੇਕਰ ਮਨਕੀਰ ਤੌਲਖ ਚੰਗੇ ਹੋਣ ਤਾਂ ਇਹਨਾਂ ਦੀ ਸੇਵਾ ਜਿਹੜੀ ਹੋ ਗਈ ਐ ਬਹੁਤ 100 ਟਰੈਕਟਰ ਦੀ ਵਜਾਏ 10 ਵੀ 50 ਜੋ ਬੰਦੇ ਗਏ ਠੀਕ ਐ ਬਾਕੀ ਦੀ ਸੇਵਾ ਉਹਨਾਂ ਲੋਕਾਂ ਦੀ ਕਰੇ ਜਿਨ੍ਹਾਂ ਲੋਕਾਂ ਦੇ ਬਿਲਕੁਲ ਛੱਤ ਹੈ ਨਹੀਂ ਸਿਰ ਦੇ ਉੱਤੇ ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀਨ ਵਾਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਹਰ ਸਿਮਰਤ कौर ਤੇ ਸੁਖਬੀਰ ਸਿੰਘ ਬਾਦਲ ਨੇ ਜਦੋਂ ਦੇਖਿਆ ਕਿ ਉਹਨਾਂ ਦੀਆਂ ਧਮਕੀਆਂ ਜੜੀਆਂ ਮੈਂ ਸੀ ਮੌਜੂਦਾ ਸੀਐਮ ਤੇ ਪ੍ਰਸ਼ਾਸਨ ਦੇ ਉੱਤੇ ਅਸਰ ਨਹੀਂ ਕਰਨਦੀਆਂ ਹੈਗੀਆਂ ਤੇ ਉਹਨਾਂ ਨੇ ਲੋਕਾਂ ਨੂੰ ਖੇਡਣਾ ਸ਼ੁਰੂ ਕਰ ਦਿੱਤਾ ਜਿਸ ਤਰ੍ਹਾਂ ਕਿ ਹੁਣ ਕੁਝ ਬੀਬੀਆਂ ਜੜੀਆਂ ਮੈਂ ਉਹ ਸੀਐਮ ਭਗਵੰਤ ਮਾਨ ਦੇ ਖਿਲਾਫ ਬੋਲ ਰਹੀਆਂ ਹੈਗੀਆਂ ਮੈਂ ਉਸ ਗੱਲ ਤੇ ਜਿਹੜੀ ਸੀਐਮ ਭਗਵੰਤ ਮਾਨ ਨੇ ਹਰ ਸਿਮਰਤ कौर ਨੂੰ ਕਹੀ ਉਤੇ ਜਿਹੜੀਆਂ ਮੈਂ ੜਕਾਉ ਬਿਆਨ ਦੇ ਰਹੀਆਂ ਹੈਗੀਆਂ ਮੈਂ ਆਪਣਾ ਗੁੱਸਾ ਜਿਹੜਾ ਵਾ ਜ਼ਾਹਰ ਕਰ ਰਹੇ ਹਾਂ ਹੈਗੀਆਂ ਔਰ ਉਹਨਾਂ ਦੀ ਸ਼ਬੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਜਦ ਕਿ ਅਸਲ ਹਕੀਕਤ ਇਹ ਹੈ ਕਿ ਪੰਜਾਬ ਦੇ ਲੋਕ ਜਿਹੜੀ ਹੈ ਸਾਰੀ ਗੱਲ ਜਾਣਗੇ ਹੈਗੀ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ 25 ਸਾਲ ਤੱਕ ਇਹਨਾਂ ਨੇ ਪੰਜਾਬ ਤੇ ਰਾਜ ਕੀਤਾ ਪੰਜਾਬ ਨੂੰ ਨੁਕਸਾਨ ਪਹੁੰਚਾਇਆ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਦੇ ਉੱਤੇ ਲਾਇਆ ਅੱਜ ਇਹ ਕਹਿੰਦੇ ਆ ਕਿ ਅਸੀਂ ਪੰਜਾਬ ਨੂੰ ਬਿਹਤਰ ਕਰਾਂਗੇ ਅਸੀਂ ਪੰਜਾਬ ਨੂੰ ਤਰੱਕੀ ਤੇ ਖੁਸ਼ਹਾਲ ਜਿਹੜਾ ਵਾ ਬਣਾਵਾਂਗੇ ਤਰੱਕੀ ਹੋਏਗੀ ਪੰਜਾਬ ਤੇ ਪੰਜਾਬ ਦੇ ਲੋਕਾਂ ਦੇ ਜਿਹੜੇ ਮਸਲੇ ਆ ਉਹ ਦੂਰ ਕਰਾਂਗੇ ਇਹ ਮਸਲੇ ਨਾਲ ਨੇ 25 ਸਾਲ ਕਿਉਂ ਨਾ ਦੂਰ ਕੀਤੇ ਹੁਣ ਸਿਰਫ ਔਰ ਸਿਰਫ ਇਸ ਪਲਾਨ ਦੇ ਪਿੱਛੇ ਵਿਕਰਮ ਸਿੰਘ ਮਜੀਠੀਆ ਦੀ ਰਿਹਾਈ ਦਾ ਮਕਸਦ ਹੈਗਾ ਵੈ ਕਿਉਂਕਿ ਜਦੋਂ ਲੋਕਾਂ ਨੂੰ ਇਹ ਕਾਲ ਦਿੱਤੀ ਗਈ ਕਿ ਵਿਕਰਮ ਸਿੰਘ ਮਜੀਠੀਆ ਦੀ ਰਿਹਾਈ ਵਾਸਤੇ ਸੜਕਾਂ ਤੇ ਆਵੋ ਪਰ ਲੋਕਾਂ ਨੇ ਇਸ ਚੀਜ਼ ਨੂੰ ਨਹੀਂ ਮੰਨਿਆ ਔਰ ਉਹ ਇਹਨਾਂ ਦੇ ਪਿੱਛੇ ਨਹੀਂ ਲੱਗੇ ਔਰ ਸੜਕਾਂ ਤੇ ਨਹੀਂ ਨਿਕਲੇ ਤੇ ਫਿਰ ਹੁਣ ਉਹਨਾਂ ਨੇ ਨਵਾਂ ਹਰਬਾ ਜਿਹੜਾ ਇਸਤੇਮਾਲ ਕੀਤਾ ਹੈਗਾ ਵੈ ਹਮਦਰਦੀ ਐਦਾ ਕਾਰਡ ਇਸਤੇਮਾਲ ਕੀਤਾ ਔਰ ਕੁਝ ਔਰਤਾਂ ਜਨਾ ਨੂੰ ਹੋ ਸਕਦਾ ਹੈ ਪੈਸੇ ਦੇ ਕੇ ਖਰੀਦਿਆ ਹੋਵੇ ਜੜੀਆਂ ਕਿ ਸੀਐਮ ਭਗਵੰਤ ਮਾਨ ਦੇ ਖਿਲਾਫ ਬੋਲਣ ਦੀਆਂ ਹੈਗੀਆਂ ਵੈ ਇਹਦੇ ਪਿੱਛੇ ਸਿਰਫ ਸਿਰਫ ਹੁਣ ਮਕਸਦ ਆ ਬਿਕਰਮ ਸਿੰਘ ਮਜੀਠੀਆ ਦੀ ਰਹਾਈ ਹੈਗੀ ਹੈ ਪੰਜਾਬ ਦੇ ਲੋਕ ਇਹ ਗੱਲ ਜਾਣਦੇ ਹੈਗੇ ਆ ਉਹ ਕਿਸੇ ਵੀ ਅਨਭੋਲ ਚ ਨਹੀਂ ਹੈਗੇ ਬਾਕੀ ਵੀਰੋ ਤੁਹਾਡਾ ਕੀ ਕਹਿਣਾ ਹੈਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ ਲਾਜ਼ਮੀ ਦੱਸੋ ਰੱਖਿਓ ਆਪਣਾ ਧਿਆਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼